ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡੇ ਆਪਣੇ ਚੈਨਲ DeSi vlogger ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਗੁਰਦੁਆਰਾ ਤਪਿਆਣਾ ਸਾਹਿਬ ਵਿਖੇ ਲੈ ਕੇ ਆਏ ਹਾਂ ਤੇ ਆਓ ਵੇਖਦੇ ਹਾਂ ਵੀਡੀਓ ਤੇ ਜਾਣਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ। ਬਾਬਾ ਜੀ ਮਹਾਰਾਸ਼ਟਰ ਤੋਂ ਸੀ, ਨਾਮਦੇਵ ਜੀ ਜੋ ਮਹਾਰਾਸ਼ਟਰ ਤੋਂ ਸੀ, ਆਪਣੇ ਜੀਵਨ ਵਿੱਚ ਸੱਚ ਦਾ ਪ੍ਰਚਾਰ ਕਰਦੇ ਹੋਏ ਗਵਾਲੀਅਰ, ਦਿੱਲੀ, ਮਥੁਰਾ ਆਦਿ ਸ਼ਹਿਰਾਂ ਤੋਂ ਹੁੰਦੇ ਹੋਏ ਇਸ ਜਗ੍ਹਾ ਘੁਮਾਣ ਆਏ ਤੇ ਇੱਥੇ ਉਹਨਾਂ ਨੇ ਅਠਾਰਾਂ ਸਾਲ ਘੁਮਾਣ ਦੀਆਂ ਨੇੜੇ ਤੇੜੇ ਦੀਆਂ ਜਗ੍ਹਾ 'ਤੇ ਅਠਾਰਾਂ ਸਾਲ ਤਪ ਕੀਤਾ। ਇੱਕ ਦਿਨ ਜਦੋਂ ਬਾਬਾ ਨਾਮਦੇਵ ਜੀ ਸਮਾਧੀ ਵਿੱਚ ਸਨ ਤਾਂ ਉਹਨਾਂ ਕੋਲ ਇੱਕ ਪੰਡਿਤ ਕੇਸ਼ੋ ਦਾਸ ਆਏ, ਜਿਨ੍ਹਾਂ ਨੂੰ ਕੋੜ੍ਹ ਦੀ ਬਿਮਾਰੀ ਸੀ ਤੇ ਉਹਨਾਂ ਨੇ ਆਪਣੀ ਸਮੱਸਿਆ ਨਾਮਦੇਵ ਜੀ ਨੂੰ ਦੱਸੀ ਤੇ ਕਿਹਾ ਤੇ ਲਹੂ ਲਹੂ ਵੀ ਵਗ ਰਿਹਾ ਸੀ ਤੇ ਕਿਹਾ ਕਿ ਉਹਨਾਂ ਦੀ ਮਦਦ ਕਰਨ। ਉਹ ਖੁਦਕੁਸ਼ੀ ਬਾਰੇ ਵੀ ਸੋਚ ਰਹੇ ਸਨ, ਉਹਨਾਂ ਨੂੰ ਇੰਨਾ ਜ਼ਿਆਦਾ ਦਰਦ ਹੋ ਰਿਹਾ ਸੀ ਜੋ ਪੰਡਿਤ ਕੇਸ਼ੋਦਾਸ ਆਏ ਸਨ। ਫਿਰ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਇਸ ਛੱਪੜ ਵਿੱਚ ਡੁਬਕੀ ਲਗਾਓ, ਜੋ ਤੁਸੀਂ ਸਰੋਵਰ ਦੇਖ ਚੁੱਕੇ ਹੋ, ਉਸ ਸਮੇਂ ਛੱਪੜ ਹੋਇਆ ਕਰਦਾ ਸੀ। ਤੇ ਉਹਨਾਂ ਨੇ ਛੱਪੜ ਵਿੱਚ ਡੁਬਕੀ ਲਗਾਈ ਤੇ ਉਹਨਾਂ ਦਾ ਸਾਰਾ ਕੋੜ੍ਹ ਸਹੀ ਹੋ ਗਿਆ ਤੇ ਪੰਡਿਤ ਜੀ ਇੱਕਦਮ ਐਨ ਤੰਦਰੁਸਤ ਬਾਬਾ ਨਾਮਦੇਵ ਜੀ ਦੇ ਸਾਹਮਣੇ ਆ ਗਏ ਤੇ ਉਹਨਾਂ ਨੇ ਬਾਬਾ ਜੀ ਨਾਮਦੇਵ ਜੀ ਦੇ ਪੈਰਾਂ 'ਤੇ ਨਤਮਸਤਕ ਕੀਤਾ। ਇਹ ਸੀ ਜੀ ਇੱਥੋਂ ਦੀ ਸਾਰੀ ਹਿਸਟਰੀ। ਤੇ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਸੋਹਣੀ ਗੁ ਬਿਲਡਿੰਗ ਬਣਾਈ ਗਈ ਹੈ। ਇੱਥੇ ਜੋੜਾ ਘਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਪਰਲੇ ਪਾਸੇ ਨਵਾਂ ਲੰਗਰ ਹਾਲ ਵੀ ਬਣਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਸਾਹਮਣੇ ਦੇਖ ਸਕਦੇ ਹੋ ਜੀ, ਦੇਖ ਸਕਦੇ ਹੋ ਸੰਗਤੋ, ਇੱਥੇ ਸਾਹਮਣੇ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਦੇ। ਹੋਰ ਵੀ ਚੀਜ਼ਾਂ, ਪੂਰੀ ਬਿਲਡਿੰਗ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਦੀ। ਜੁੜੇ ਰਹੋ ਚੈਨਲ ਨਾਲ, ਅਖੀਰ ਤੱਕ ਵੀਡੀਓ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਤਾਂ ਜੋ ਆਪਣਾ ਸਿੱਖ ਇਤਿਹਾਸ ਜਵਾਕ ਘਰੇ ਬੈਠੇ ਜਾਂ ਤੁਸੀਂ ਵੀ ਘਰੇ ਬੈਠੇ ਦੇਖ ਸਕੋ ਤੇ ਜਾਣਕਾਰੀ ਪ੍ਰਾਪਤ ਕਰ ਸਕੋ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਬਾਬਾ ਜੀ ਦਾ ਭੋਰਾ ਸਾਹਿਬ ਹੈ, ਜਿੱਥੇ ਉਹ ਬੈਠ ਕੇ ਅਠਾਰਾਂ ਸਾਲ ਉਹਨਾਂ ਨੇ ਭਗਤੀ ਕੀਤੀ। ਤੇ ਸਾਹਮਣੇ ਤੁਸੀਂ ਸਟੈਚੂ ਵੀ ਲੱਗਿਆ ਦੇਖ ਸਕਦੇ ਹੋ, ਮੂਰਤੀ ਲੱਗੀ ਦੇਖ ਸਕਦੇ ਹੋ ਬਾਬਾ ਨਾਮਦੇਵ ਜੀ ਦੀ। ਇਸ ਜਗ੍ਹਾ ਤੇ ਉਹਨਾਂ ਨੇ ਅਠਾਰਾਂ ਸਾਲ ਤਪੱਸਿਆ ਕੀਤੀ ਭੋਰੇ ਵਿੱਚ। ਜਿਵੇਂ ਕਿ ਅਕਸਰ ਹੀ ਪੁਰਾਣੇ ਵਿਦਵਾਨ ਬਾਬੇ ਭਗਤ ਭੋਰਿਆਂ ਵਿੱਚ ਹੀ ਪੂਜਾ ਕਰਿਆ ਕਰਦੇ ਸਨ, ਨਾਮਦੇਵ ਜੀ ਵੀ ਇੱਦਾਂ ਇਸੇ ਭੋਰੇ ਵਿੱਚ ਹੀ ਅਠਾਰਾਂ ਸਾਲ ਉਹਨਾਂ ਨੇ ਤਪ ਕੀਤਾ। ਇਹ ਖੜਾਵਾਂ ਸਨ ਜੀ, ਜੋ ਪਹਿਲਾਂ ਪਏ ਪਹਿਨੀਆਂ ਜਾਂਦੀਆਂ ਸਨ ਚੱਪਲਾਂ ਦੀ ਥਾਂ 'ਤੇ, ਬੂਟਾਂ ਦੀ ਥਾਂ 'ਤੇ।
ਇਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਗਿਆ ਹੈ ਘੁਮਾਣ ਵਿੱਚ। ਇੱਥੇ ਬਾਕੀ ਤਿੰਨ ਚਾਰ ਗੁਰਦੁਆਰੇ ਪਹਿਲਾਂ ਵੀ ਵੀਡੀਓ ਆਪਣੇ ਚੈਨਲ 'ਤੇ ਪਈ ਹੋਈ ਹੈ ਦੂਜੇ ਗੁਰਦੁਆਰਿਆਂ ਦੀ, ਹੋਰ ਇੱਕ ਦੋ ਗੁਰਦੁਆਰੇ ਉਹਨਾਂ ਦੀ ਵੀ ਪਊਗੀ। ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਜੋ ਜਦੋਂ ਵੀ ਕੋਈ ਵੀਡੀਓ ਨਵੀਂ ਆਵੇ ਤੇ ਤੁਰੰਤ ਤੁਹਾਨੂੰ ਸੂਚਨਾ ਮਿਲੇ ਤੇ ਤੁਸੀਂ ਤਦ ਹੀ ਦੇਖ ਸਕੋ। ਨੌਲੇਜੇਬਲ ਵੀਡੀਓ ਹੁੰਦੀਆਂ ਜੀ। ਤੇ ਠੀਕ ਹੈ ਜੀ, ਹੁਣ ਤੁਸੀਂ ਬਾਕੀ ਜੋ ਰਹਿ ਗਿਆ ਚੀਜ਼ਾਂ ਦੇਖਣ ਵਾਲੀਆਂ ਰਹਿ ਗਈਆਂ ਉਹਨਾਂ ਦਾ ਆਨੰਦ ਮਾਣੋ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨਵੀਂ ਹੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।